ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਗੱਲ ਕਰਦੇ ਆਂ ਰਖਲਾ ਸੁਖਵਿੰਦਰ ਸਿੰਘ ਕੌਣੀ ਗਿੱਦੜਬਾਹੇ ਵਾਲੇ ਦੀ, ਠੀਕ ਹੈ ਨਾ? ਜੀਤੇ ਰਖਲਾ ਬੱਸਾਂ ਵਾਲੇ ਭਾਰੀ ਪੈ ਗਏ, ਡਿੰਪੀ ਢਿੱਲੋਂ ਭਾਰੀ ਪੈ ਗਿਆ ਤੇ ਟਿਕਟ ਉਹਨੂੰ ਦੇਤੀ। ਅੱਜ ਤੱਕ ਜਿੰਨੇ ਵੀ ਰਖਲਾ ਗੱਲ ਕਰਦੇ ਆਏ ਆ ਰਖਲਾ ਆਮ ਆਦਮੀ ਪਾਰਟੀ ਦੇ, ਕਹਿੰਦੇ ਹੁੰਦੇ ਸੀ ਅਸੀਂ ਦਰੀਆਂ ਵਿਛਾਉਣ ਵਾਲੇ ਜਿਹੜੇ ਸਾਡੇ ਕਾਰਜਕਰਤਾ ਹੈ, ਠੀਕ ਹੈ ਨਾ, ਜਿਹੜੇ ਸਾਡੇ ਸਿਪਾਹੀ ਸਿਪਾਹੀ ਕਹਿੰਦੇ ਆ ਸਾਡੇ ਜਿਹੜੇ, ਉਹਨਾਂ ਨੂੰ ਟਿਕਟ ਦਿੱਤੀ। ਟਿਕਟ ਇੱਕ ਦਿੱਤੀ ਸੀ ਇਹਨਾਂ ਨੇ ਸੰਗਰੂਰ ਦੇ ਵਿੱਚ, ਇੱਕ ਸਰਪੰਚ ਸੀ, ਠੀਕ ਹੈ ਨਾ, ਜਦੋਂ ਸਿਮਰਜੀਤ ਸਿੰਘ ਮਾਨ ਤੋਂ ਹਾਰ ਗਏ ਸੀ, ਆਮ ਆਦਮੀ ਪਾਰਟੀ ਹਾਰ ਗਈ ਸੀ, ਸਿਮਰਜੀਤ ਮਾਨ ਸਿਮਰਜੀਤ ਸਿੰਘ ਮਾਨ ਜਿੱਤ ਗਏ ਸੀ ਸੰਗਰੂਰ ਤੋਂ, ਉਦੋਂ ਜ਼ਰੂਰ ਦਿੱਤੀ ਸੀ। ਉਹ ਵੀ ਇਹਨਾਂ ਦਾ ਜਿਹੜਾ ਹੁਣ ਜਿਹੜਾ ਸੰਦੀਪ ਪਾਠਕ ਹੈ ਹਰਿਆਣੇ ਦਾ ਰਖਲਾ ਪ੍ਰਭਾਰੀ ਲੱਗਿਆ ਹੋਇਆ, ਉਹ ਬੰਦੇ ਨੇ ਇਹ ਗੱਲ ਕਹਿਤੀ ਸੀ। ਉਸ ਤੋਂ ਬਾਅਦ ਕਹਿੰਦਾ ਅਸੀਂ ਜੇ ਜਾਣਦੇ ਹੋਏ ਚਿਹਰੇ ਨੂੰ, ਜਿਹੜਾ ਪਾਪੂਲਰ ਚਿਹਰਾ, ਉਹਨੂੰ ਜੇ ਟਿਕਟ ਦਿੰਦੇ ਤਾਂ ਅਸੀਂ ਸੀਟ ਨਹੀਂ ਹਾਰਦੇ ਸੀ। ਇਹਦਾ ਮਤਲਬ ਕੀ ਹੈ ਵੀ ਮਤਲਬ ਕਿ ਅਸੀਂ ਜਿਹੜੇ ਲੀਡਰ ਹੈਗੇ ਆਪਾਂ ਜਿਹੜੇ ਨੂੰ ਆਪਾਂ ਪਾਉਣੇ ਆ ਵੋਟਾਂ ਰੱਖ ਲਾ, ਜਿਹੜੇ ਆ ਫਿਰਦੇ, ਇਹਨਾਂ ਤੋਂ ਕਿਸੇ ਨੂੰ ਟਿਕਟ ਦਿੱਤੀ ਹੁੰਦੀ ਤਾਂ ਅਸੀਂ ਸੰਗਰੂਰ ਸੀਟ ਨਹੀਂ ਹਾਰਦੇ ਸੀ। ਆਹ ਗੱਲ ਸੰਦੀਪ ਪਾਠਕ ਨੇ ਕਹੀ ਸੀ, ਜਿਹੜਾ ਪੰਜਾਬ ਤੋਂ ਰਾਜ ਸਭਾ ਮੈਂਬਰ ਬਣਿਆ ਤੇ ਉਹ ਹਮੇਸ਼ਾ ਹੀ ਪੰਜਾਬ ਦੇ ਜਿਹੜੇ ਆਮ ਲੋਕ ਆ, ਜਿਹੜੇ ਖਾਸ ਕਰਕੇ ਇਹਨਾਂ ਦੇ ਭਮੱਕੜ ਹੈ, ਆਮ ਆਦਮੀ ਪਾਰਟੀ ਦੇ ਭਮੱਕੜ, ਉਹਨਾਂ ਦੇ ਵਿਰੁੱਧ ਹੀ ਬੋਲਦਾ ਰਿਹਾ। ਉਹਨੇ ਕੋਈ ਅੱਜ ਤੱਕ ਨਹੀਂ ਚੰਗਾ ਕੀਤਾ, ਠੀਕ ਹੈ ਨਾ, ਵੀ ਇਹਨਾਂ ਨੂੰ ਟਿਕਟ ਹੀ ਨਹੀਂ ਦੇਣੀ ਚਾਹੀਦੀ ਸੀ, ਇਹ ਗੱਲ ਕਹੀ ਸੀ। ਤੇ ਨਾਲੇ ਪੰਜਾਬ ਦੇ ਖਿਲਾਫ ਵੀ ਅੱਜ ਤੱਕ ਬੋਲਦਾ ਰਿਹਾ, ਕੋਈ ਪੰਜਾਬ ਲਈ ਉਹਨੇ ਅੱਜ ਤੱਕ ਚੰਗਾ ਨਹੀਂ ਕਿਹਾ। ਜਿਹੜਾ ਜਿਹੜੀ ਨਹਿਰ ਨਿਕਲੀ ਐਸ ਵਾਈ ਐਲ, ਉਹਦੇ ਬਾਰੇ ਵੀ ਕਿਹਾ ਵੀ ਸੈਂਟਰ ਸਰਕਾਰ ਆਪਦੀ ਟੀਮ ਇੰਜੀਨੀਅਰਾਂ ਦੀ ਭੇਜੇ ਤੇ ਵੀ ਮੁਆਇਨਾ ਮੁਆਇਨਾ ਕਰੇ ਵੀ ਕਿੱਥੋਂ ਦੀ ਨਹਿਰ ਨਿਕਲੂਗੀ, ਤੇ ਉਹ ਮਿਣ ਕੇ ਦੇ ਦੇ ਤੇ ਉਹ ਮਤਲਬ ਕਿ ਕਰ ਸੈਂਟਰ ਸਰਕਾਰ ਕਰੇ। ਤੇ ਇਹਦਾ ਮਤਲਬ ਇਹੀ ਹੈ ਨਾ, ਤੁਸੀਂ ਇਹੀ ਚਾਹੁੰਦੇ ਹੋ ਕਿ ਪੰਜਾਬ ਦਾ ਪਾਣੀ ਹਰਿਆਣੇ ਨੂੰ ਦਿੱਤਾ ਜਾਵੇ। ਇੱਥੇ ਭਗਵੰਤ ਮਾਨ ਕੁਛ ਹੀ ਕਹਿੰਦਾ ਰਹੇ, ਜਿਹੜੇ ਉਤਲੇ ਲੀਡਰ ਆ ਇਹਨਾਂ ਦੇ, ਭਗਵੰਤ ਮਾਨ ਤੋਂ ਵੀ ਪਾਵਰਫੁੱਲ, ਉਹ ਬੰਦੇ ਤਾਂ ਇਹ ਗੱਲ ਕਹਿੰਦੇ ਆ, ਠੀਕ ਹੈ ਨਾ। ਧੰਨਵਾਦ, ਸਤਿ ਸ਼੍ਰੀ ਅਕਾਲ।